ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, drgurshervlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਬੜਾ ਸੀਰੀਅਸ ਟੌਪਿਕ ਐਪੀਡਿਊਰਲ, ਯਾਨੀ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਲੱਗਣਾ। ਜਦੋਂ ਸਪੈਸ਼ਲੀ ਔਰਤਾਂ ਦੇ ਵਿੱਚ ਜਦੋਂ ਬੱਚਾ ਪੈਦਾ ਹੁੰਦਾ, ਆਪਰੇਸ਼ਨ ਦੇ ਦੌਰਾਨ, ਸਿਜੇਰੀਅਨ ਦੇ ਦੌਰਾਨ, ਸੀ ਸੈਕਸ਼ਨ ਦੇ ਦੌਰਾਨ ਰੀੜ੍ਹ ਦੀ ਹੱਡੀ ਦੇ ਵਿੱਚ ਇੱਕ ਟੀਕਾ ਲਾਇਆ ਜਾਂਦਾ, ਜਿਸ ਨਾਲ ਆਪਣਾ ਥੱਲੇ ਵਾਲਾ ਧੜ ਬਿਲਕੁਲ ਸੁੰਨ ਹੋ ਜਾਂਦਾ ਔਰ ਬੱਚਾ ਪੈਦਾ ਹੋ ਜਾਂਦਾ। ਪਰ ਉਸ ਸੀ ਸੈਕਸ਼ਨ ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਲੱਗਿਆ ਹੋਇਆ ਟੀਕਾ ਸਾਰੀ ਉਮਰ ਔਰਤਾਂ ਨੂੰ ਦਰਦ ਦਿੰਦਾ ਹੈ। ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋ ਤਰ੍ਹਾਂ ਦਾ ਇੰਜੈਕਸ਼ਨ ਹੁੰਦਾ ਜਦੋਂ ਆਪਾਂ ਨੂੰ ਦੇਣਾ ਹੁੰਦਾ। ਪਹਿਲੇ ਨੰਬਰ ਤੇ ਜਨਰਲ ਐਨਸਥੀਸੀਆ, ਦੂਸਰੇ ਨੰਬਰ ਤੇ ਐਪੀਡਿਊਰਲ। ਜਨਰਲ ਕੀ ਹੈ ਬਈ? ਬੇਹੋਸ਼ ਕਰ ਦੇਣਾ, ਨੱਕ ਦੇ ਥਰੂ ਦਵਾਈ ਸੰਘਾ ਕੇ ਬੇਹੋਸ਼ ਕਰ ਦਿੰਦੇ ਆ ਪੂਰੀ ਬਾਡੀ ਕੀਤਾ ਜਾਂਦਾ, ਪਰ ਸਪੈਸ਼ਲੀ ਜਦੋਂ ਔਰਤਾਂ ਦੇ ਵਿੱਚ ਬੱਚਾ ਪੈਦਾ ਕਰਨਾ ਹੁੰਦਾ ਉਦੋਂ ਨਹੀਂ ਕੀਤਾ ਜਾਂਦਾ, ਕਿਉਂਕਿ ਅਗਲੇ ਦਿਨ ਜਦੋਂ ਬੱਚਾ ਪੈਦਾ ਹੁੰਦਾ, ਬੱਚੇ ਨੇ ਆਪਣੀ ਮਾਂ ਨੂੰ ਮਿਲਣਾ ਹੁੰਦਾ ਔਰ ਮਾਂ ਇੰਨੀ ਐਕਸਾਈਟਡ ਹੁੰਦੀ ਆ, ਉਹਨੇ ਆਪਣੇ ਬੱਚੇ ਨੂੰ ਮਿਲਣਾ ਹੁੰਦਾ। ਸੋ ਇਹ ਬੜਾ ਇੱਕ ਅਟੈਚਮੈਂਟ ਵਾਲਾ ਮੈਥਡ ਹੁੰਦਾ। ਇਸ ਕਰਕੇ ਸੌਖਾ ਤਰੀਕਾ ਤਾਂ ਹੈ ਜਨਰਲ ਐਨਸਥੀਸੀਆ, ਦੇ ਸਕਦੇ ਆ ਡਾਕਟਰ, ਪਰ ਉਹ ਨਹੀਂ ਦਿੰਦੇ, ਕਿਉਂਕਿ ਅਗਲੇ ਦਿਨ ਹੀ ਜਦੋਂ ਆਪਰੇਸ਼ਨ ਹੋਇਆ ਨਾਲ ਹੀ ਬੱਚੇ ਨੇ ਦੁੱਧ ਪੀਣਾ ਹੁੰਦਾ ਆਪਣੀ ਮਾਂ ਤੋਂ, ਮਾਂ ਨੇ ਬੱਚੇ ਨੂੰ ਦੇਖਣਾ ਹੁੰਦਾ, ਉਹ ਬੜੇ ਐਕਸਾਈਟਡ ਟਾਈਮ ਹੁੰਦਾ। ਇਸ ਕਰਕੇ ਇਹ ਕੰਮ ਨਹੀਂ ਕਰ ਸਕਦੇ ਡਾਕਟਰ। ਬਹੁਤ ਰੇਅਰ ਕਰਦੇ ਆ, ਕਿਉਂਕਿ ਉਸਦੀ ਕੰਪਲਿਕੇਸ਼ਨਸ ਬਹੁਤ ਆਉਂਦੀਆਂ ਨੇ ਅਗਰ ਆਪਾਂ ਪੂਰੀ ਬਾਡੀ ਨੂੰ ਆਪਾਂ ਬੇਹੋਸ਼ ਕਰ ਦਿੰਦੇ ਆ। ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਲੰਗਸ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਹੋਰ ਆਦਿ, ਮਤਲਬ ਕੋਈ ਵੀ ਪ੍ਰੋਬਲਮ ਵੱਧ ਸਕਦੀ ਹੈ। ਹੁਣ ਗੱਲ ਕਰਨ ਲੱਗੇ ਆ ਐਪੀਡਿਊਰਲ, ਮਤਲਬ ਜਿਹੜਾ ਇਸ ਜਗ੍ਹਾ ਤੇ ਇੰਜੈਕਸ਼ਨ ਲੱਗਦਾ, ਇਦਾਂ ਬਿਠਾ ਦਿੰਦੇ ਨੇ, ਬਿਠਾ ਕੇ ਅੱਗੇ ਨੂੰ ਕਰਦੇ ਆ ਔਰ ਇੱਥੇ L4 L5 S1 ਦੇ ਵਿਚਾਲੇ ਉਸ ਇੰਜੈਕਸ਼ਨ ਨੂੰ ਲਾ ਦਿੱਤਾ ਜਾਂਦਾ, ਜਿਸ ਕਰਕੇ ਨੀਚੇ ਵਾਲਾ ਪਾਰਟ ਸੁੰਨ ਹੋ ਜਾਂਦਾ ਔਰ ਆਪਰੇਸ਼ਨ ਹੋ ਜਾਂਦਾ, ਦਰਦ ਦਾ ਪਤਾ ਨਹੀਂ ਲੱਗਦਾ। ਪਰ ਇਸੇ ਦੌਰਾਨ ਲੱਗਿਆ ਹੋਇਆ ਟੀਕਾ ਸਾਰੀ ਉਮਰ ਲੱਕ 'ਚ ਦਰਦ ਦਿੰਦਾ ਰਹਿੰਦਾ ਹੈ। ਔਰਤਾਂ ਸਾਰੀ ਉਮਰ ਕਹਿੰਦੀਆਂ ਨੇ ਵੀ ਲੱਕ 'ਚ ਦਰਦ ਹੈ, ਸਪੈਸ਼ਲੀ ਸਰਦੀਆਂ ਦੇ ਵਿੱਚ ਇਹ ਦਰਦ ਸ਼ੁਰੂ ਹੋ ਜਾਂਦਾ ਹੈ। ਸੋ ਅਗਰ ਤੁਹਾਡੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ ਔਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਅੱਜ ਵਾਲੀਆਂ ਆਪਾਂ ਸਾਂਝੀਆਂ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰੋਗੇ, ਸਰਦੀਆਂ ਦੇ ਵਿੱਚ ਹੋਣ ਵਾਲਾ ਐਪੀਡਿਊਰਲ ਵਾਲਾ ਇੰਜੈਕਸ਼ਨ ਵਾਲਾ ਦਰਦ ਤੋਂ ਤੁਸੀਂ ਆਰਾਮ ਪਾ ਸਕਦੇ ਹੋ।
ਸੋ ਇਹ ਸੀ ਮਤਲਬ ਇੱਕ ਕਹਿ ਲਓ ਵੀ ਬਹੁਤ ਜ਼ਿਆਦਾ ਇਸ ਕਰਕੇ ਲੋਕ ਪਰੇਸ਼ਾਨ ਹੋ ਜਾਂਦੇ ਨੇ ਵੀ ਸਾਡੇ ਟੀਕਾ ਕਿਉਂ ਲਾਇਆ ਸੀ, ਟੀਕਾ ਨਹੀਂ ਲਾਉਣਾ ਚਾਹੀਦਾ ਸੀ। ਪਰ ਇਹੀ ਪ੍ਰੋਸੀਜਰ ਹੈ, ਕਿਉਂਕਿ ਅਗਲੇ ਦਿਨ ਬੱਚੇ ਨੂੰ ਮਾਂ ਨੇ ਮਿਲਣਾ ਹੁੰਦਾ ਹੈ, ਇਸ ਕਰਕੇ ਐਪੀਡਿਊਰਲ ਹੀ ਲਾਇਆ ਜਾਂਦਾ ਹੈ। ਸੋ ਤੁਸੀਂ ਹੁਣ ਬਿਲਕੁਲ ਨਾ ਘਬਰਾਓ। ਅਗਰ ਤੁਹਾਡੇ ਦਰਦ ਹੋ ਰਿਹਾ ਹੈ ਤਾਂ ਅੱਜ ਤੁਹਾਨੂੰ ਬਹੁਤ ਆਸਾਨ ਕਸਰਤਾਂ ਦੱਸਣ ਲੱਗੇ ਹਾਂ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਡੇ ਜੋ ਲੱਕ 'ਚ ਦਰਦ ਹੋ ਰਿਹਾ ਹੈ ਸਰਦੀਆਂ ਦੇ ਵਿੱਚ, ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਏਗਾ। ਪਰਮਾਤਮਾ ਦਾ ਨਾਮ ਲਿਓ, ਇਮਾਨਦਾਰੀ ਨਾਲ ਕਸਰਤਾਂ ਕਰਿਓ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਮੈਂ ਔਰ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ ਦੋਨੋਂ ਜਾਣੇ ਰਲ ਕੇ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਪੰਜਾਬ ਦੇ ਵਿੱਚ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਡਾਕਟਰ ਗੁਰਸ਼ੇਰ ਸਿੰਘ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਤੀਜੀ ਮੈਡਮ ਦੀ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। Dr.Gursher Vlogs YouTube channel ਨੂੰ ਸਬਸਕ੍ਰਾਈਬ ਕਰੋ ਅਗਰ ਨਹੀਂ ਕੀਤਾ। ਸੋ ਸ਼ੁਰੂ ਕਰੀਏ ਕੰਮ ਦੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਅਗਰ ਤੁਹਾਡੇ ਲੱਕ 'ਚ ਦਰਦ ਹੈ ਤਾਂ ਤੁਸੀਂ ਲੱਕ ਵਾਲੀ ਜਗ੍ਹਾ ਤੇ ਸੇਕ ਜ਼ਰੂਰ ਦੇਣਾ ਹੈ ਗਰਮ ਪਾਣੀ ਵਾਲੀ ਬੋਤਲ ਨਾਲ। ਹੁਣ ਪਹਿਲੀ ਕਸਰਤ ਕੀ ਹੈ? ਸਰਾਣਾ ਲੈ ਲੈਣਾ ਤੁਸੀਂ, ਇਸ ਨੂੰ ਤੁਸੀਂ ਰੱਖ ਲੈਣਾ, ਇਸ ਦੇ ਉੱਪਰ ਆਪਾਂ ਆਪਣੇ ਲੱਕ ਨੂੰ ਰੱਖਾਂਗੇ। ਦੇਖੋ ਦੋਨੋਂ ਗੋਡੇ ਮੋੜ ਲੈਣੇ ਆ ਔਰ ਆਪਣਾ ਲੱਕ ਇਸ ਦੇ ਉੱਪਰ ਆ ਜਾਏਗਾ ਔਰ ਦੇਖੋ ਬਿਲਕੁਲ ਲੱਕ, ਇਹ ਆਪਣੇ ਹਿਪਸ ਆ ਗਏ ਔਰ ਇਹ ਲੱਕ ਆ ਗਿਆ। ਸਿੱਧੇ ਪੈ ਜਾਣਾ ਆਰਾਮ ਨਾਲ, ਰਿਲੈਕਸ ਹੋ ਕੇ। ਇਦਾਂ 5 ਮਿੰਟ ਪਹਿਲਾਂ ਆਪਾਂ ਇਦਾਂ ਹੀ ਪਏ ਰਵਾਂਗੇ, ਕੁਝ ਵੀ ਨਹੀਂ ਕਰਾਂਗੇ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਕਰਨੀ ਹੈ, ਫਿਰ ਦੋਨੋਂ ਗੋਡੇ ਮੋੜ ਲੈਣੇ ਆ। ਜਦੋਂ 5 ਮਿੰਟ ਹੋ ਗਏ ਸਰਾਣੇ ਰੱਖੇ ਨੂੰ, ਹੁਣ ਦੂਜੀ ਕਸਰਤ ਦੇ ਵਿੱਚ ਜਿਹੜਾ ਸਰਾਣਾ ਰੱਖਿਆ ਇਸ ਨੂੰ ਆਪਾਂ ਥੱਲੇ ਨੂੰ ਦੱਬਾਂਗੇ ਇਦਾਂ। ਦੇਖੋ ਨੀਚੇ ਨੂੰ ਜ਼ੋਰ ਲਾ ਰਹੇ ਹਾਂ ਆਪਾਂ, ਸਿੱਧੇ ਬੈਠੇ ਹਾਂ, ਸਿੱਧੇ ਪਏ ਹਾਂ, ਨੀਚੇ ਨੂੰ ਦੱਬ ਰਹੇ ਹਾਂ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਫੇਰ ਦੱਬ ਰਹੇ ਹਾਂ, 1 2 3 4 5 6 7 8 9 10।
ਫਿਰ ਦੱਬ ਰਹੇ ਹਾਂ, 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਇਸ ਨੂੰ ਤੁਸੀਂ 5 ਵਾਰੀ ਸਵੇਰੇ, ਦੁਪਹਿਰੇ, ਸ਼ਾਮ ਕਰਨਾ ਔਰ ਜਿਹੜਾ ਸਰਾਣਾ ਰੱਖਿਆ ਸੀ ਉਹ ਤੁਸੀਂ ਸਿਰਫ 2 ਵਾਰੀ ਕਰ ਸਕਦੇ ਹੋ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਕੀ ਕਰਾਂਗੇ? ਦੋਨੋਂ ਗੋਡੇ ਆਪਾਂ ਮੋੜਨੇ ਆ। ਦੇਖੋ, ਅੱਡੀਆਂ ਘੜੀਸ ਕੇ ਆਏ, ਦੋਨੋਂ ਗੋਡੇ ਮੋੜ ਕੇ ਛਾਤੀ ਦੇ ਨਾਲ ਲਾ ਦੇਣਾ, ਜ਼ੋਰ ਦੀ ਦੱਬ ਦੇਣਾ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax. ਮੰਨ ਲਓ ਤੁਹਾਡੇ ਤੋਂ ਗੋਡੇ ਇਦਾਂ ਨਹੀਂ ਫੜੇ ਜਾਂਦੇ, ਤੁਸੀਂ ਗੋਡੇ ਪਿੱਛੋਂ ਵੀ ਫੜ ਸਕਦੇ ਹੋ ਇਸ ਜਗ੍ਹਾ ਤੋਂ ਔਰ ਜ਼ੋਰ ਦੀ ਦੱਬਣੇ ਆ, ਇੱਥੇ ਹੋਲਡ ਕਰ ਦੇਣਾ 10 ਸੈਕਿੰਡ। 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਇਸ ਨੂੰ ਵੀ ਤੁਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ 5-5 ਸੈੱਟ ਲਾ ਲਿਓ, 5 ਵਾਰੀ ਸਵੇਰੇ, 5 ਵਾਰੀ ਦੁਪਹਿਰੇ, 5 ਵਾਰੀ ਸ਼ਾਮ। ਹੌਲੀ ਹੌਲੀ ਕਰਕੇ ਸੈੱਟ ਤੁਸੀਂ ਲਾ ਸਕਦੇ ਹੋ, ਇਹ ਨਹੀਂ ਵੀ 10 ਸੈੱਟ ਪਹਿਲੇ ਦਿਨ ਹੀ ਲਾਉਣੇ ਆ, 5-5 ਕਰਕੇ ਲਾਓ। ਹੁਣ ਜਿਹੜੀ ਸਭ ਤੋਂ ਪਹਿਲੀ ਕਸਰਤ ਸੀਗੀ, ਆਪਾਂ ਨੀਚੇ ਸਰਾਣਾ ਰੱਖਿਆ, ਦੂਜੀ ਸਰਾਣਾ ਦੱਬਿਆ, ਤੀਜੀ ਗੋਡੇ ਲਾਏ, ਚੌਥੀ ਕੀ ਹੈ, ਦੋਨੋਂ ਗੋਡੇ ਮੋੜ ਦਿਆਂਗੇ ਔਰ ਲੱਕ ਨੂੰ ਹਵਾ ਚੱਕਾਂਗੇ। ਦੇਖੋ, ਹਾਂਜੀ, ਹਵਾ ਚੱਕਤਾ, ਇੱਥੇ 10 second hold. 1 2 3 4 5 6 7 8 9 10, then relax. ਫਿਰ ਲੱਕ ਨੂੰ ਹਵਾ ਚੱਕ ਦਿਆਂਗੇ। 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ 5 ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋਗੀ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਹੈ, ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਮੁੱਧੇ ਪੈ ਜਾਣਾ। ਦੇਖੋ, ਕਿਉਂਕਿ ਜਦੋਂ ਬੱਚਾ ਪ੍ਰੈਗਨੈਂਸੀ ਦੇ ਦੌਰਾਨ ਨਾ, ਜਦੋਂ ਬੱਚਾ ਪੈਦਾ ਹੁੰਦਾ, ਜਿਹੜੀ ਆਪਣਾ ਢਿੱਡ ਆ ਉਹ ਬਾਹਰ ਆਉਂਦਾ, ਰੀੜ੍ਹ ਦੀ ਹੱਡੀ ਹਾਈਪਰ ਐਕਸਟੈਂਡ ਹੋ ਜਾਂਦੀ ਹੈ ਪਿੱਛੇ ਨੂੰ। ਜਦੋਂ ਹਾਈਪਰ ਐਕਸਟੈਂਡ ਹੋ ਕੇ ਨਾਰਮਲ ਆਉਣ ਲੱਗਦੀ ਹੈ, ਬੱਚਾ ਜਦੋਂ ਬਾਹਰ ਆ ਜਾਂਦਾ ਔਰਤ ਦੇ ਵਿੱਚੋਂ, ਜਿਹੜੀ ਰੀੜ੍ਹ ਦੀ ਹੱਡੀ ਹੈ ਨਾ ਉਹ ਸਿੱਧੀ ਹੋ ਜਾਂਦੀ ਹੈ, ਲੰਬਰ ਸਪਾਈਨ। ਇਸ ਕਰਕੇ ਆਪਣੇ ਦਰਦ ਹੁੰਦਾ ਰਹਿੰਦਾ। ਸੋ ਅਗਰ ਉਹ ਨਾਰਮਲ ਪੋਜੀਸ਼ਨ ਤੇ ਚਲੀ ਜਾਏਗੀ ਤਾਂ ਦਰਦ ਨੇ ਆਟੋਮੈਟਿਕਲੀ ਘਟ ਜਾਣਾ। ਆਪਾਂ ਕੀ ਕਰਾਂਗੇ? ਮੁੱਧੇ ਪੈ ਜਾਵਾਂਗੇ, ਦੋਨੋਂ ਹੱਥ ਮੋਢਿਆਂ ਦੇ ਥੱਲੇ ਰੱਖ ਲੈਣੇ ਆ ਔਰ ਉੱਪਰ ਦੇਖਣਾ ਹਵਾ 'ਚ।
ਇੱਥੇ ਆਪਾਂ ਹੋਲਡ ਕਰਾਂਗੇ ਪੂਰੇ 10 ਸੈਕਿੰਡ। 1 2 3 4 5 6 7 8 9 10, then relax. ਫਿਰ ਉੱਪਰ hold, 10 second hold, then relax. ਹੌਲੀ ਹੌਲੀ ਤੁਸੀਂ ਆਪਣੇ ਜਿਹੜੀਆਂ ਕੂਹਣੀਆਂ ਨੇ ਉਹ ਸਿੱਧੇ ਕਰਦੇ ਜਾਣਾ ਇੱਕ ਨਾ ਇੱਕ ਦਿਨ, ਪਰ ਸ਼ੁਰੂਆਤੀ 10 ਦਿਨਾਂ 'ਚ ਹਾਫ ਕੋਬਰਾ ਹੀ ਰੱਖਾਂਗੇ। ਇਸ ਨੂੰ ਵੀ ਤੁਸੀਂ 5 ਵਾਰੀ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋ ਗਈਆਂ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਔਰ ਜਿਹੜੀ ਉਹ ਆਪਣੀ ਕਸਰਤ ਹੈ ਸਿਰਹਾਣੇ ਵਾਲੀ, ਉਹ 2 ਟਾਈਮ ਕਰ ਲਿਓ, ਸਵੇਰੇ ਸ਼ਾਮ ਕਰ ਲਿਓ, ਸਿਰਹਾਣਾ ਲੱਕ ਦੇ ਥੱਲੇ ਰੱਖਣ ਵਾਲੀ। ਹੁਣ ਮੰਨ ਲਓ ਇਹ ਕਸਰਤਾਂ ਕਰਦੇ ਤੁਹਾਨੂੰ 10 ਦਿਨ ਹੋ ਗਏ, ਫਿਰ 11ਵੇਂ ਦਿਨ ਕਸਰਤ ਇੱਕ ਹੋਰ ਐਡ ਕਰਨੀ ਹੈ, ਉਹ ਹੈਗੀ ਆ ਪਲੈਂਕ। ਸਭ ਤੋਂ ਔਖੀ ਕਸਰਤ ਹੈ, ਪਰ ਇਸ ਦੇ ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਜਾਨ ਪੈ ਜਾਂਦੀ ਹੈ, ਕਿਉਂਕਿ ਦੇਖੋ ਰੀੜ੍ਹ ਦੀ ਹੱਡੀ ਨੂੰ ਤਕੜੇ ਕਰਨਾ ਬੜਾ ਜ਼ਰੂਰੀ ਹੈ। ਕਸਰਤ ਇੱਕ ਵਾਰ ਕਰਕੇ ਦਿਖਾਵਾਂਗੇ 10 ਸੈਕਿੰਡ ਲਈ। ਆਪਾਂ ਕੀ ਕਰਾਂਗੇ, ਦੇਖੋ ਹੱਥ ਫੜ ਲੈਣੇ ਆ ਦੋਨੋਂ ਹੱਥ ਫੜ ਲਏ, ਮੋਢਿਆਂ ਦੇ ਹੇਠਾਂ ਕੂਹਣੀਆਂ ਆਉਣਗੀਆਂ ਔਰ ਦੇਖੋ ਪਿੱਛੋਂ ਜਿਹੜੇ ਪੰਜੇ ਆ ਉਹ ਏਦਾਂ ਮੋੜ ਲੈਣੇ। ਹੁਣ ਆਪਾਂ ਗੋਡੇ ਵੀ ਹਵਾ ਚੱਕਾਂਗੇ, ਲੱਕ ਵੀ ਹਵਾ ਚੱਕਾਂਗੇ, ਦੋਨੇ ਚੀਜ਼ਾਂ। ਦੇਖੋ ਚੱਕਣ ਲੱਗੇ ਆ, ਇਹ ਲਓ, ਬਸ ਇੱਥੇ ਆਪਾਂ 10 ਗਏ, 1 2 3 4 5 6 7 8 9 10, then relax. ਇਸ ਕਸਰਤ ਦੌਰਾਨ ਢਿੱਡ ਨੂੰ ਅੰਦਰ ਨੂੰ ਖਿੱਚ ਲੈਣਾ ਤਾਂ ਕਿ ਰੀੜ੍ਹ ਦੀ ਹੱਡੀ ਤੇ ਪ੍ਰੈਸ਼ਰ ਘੱਟ ਜਾਵੇ। ਔਰ ਇਹ ਨਹੀਂ ਹੈ ਵੀ ਇਹ ਤੁਸੀਂ ਇੱਦਾਂ ਕਰ ਰਹੇ ਹੋ, ਇਹ ਵੀ ਗਲਤ ਆ, ਇੱਦਾਂ ਵੀ ਗਲਤ ਆ, ਨਿਊਟਰਲ ਰੱਖਣਾ। 10 ਸੈਕਿੰਡ ਹੋਲਡ, 3-3 ਤੋਂ ਸਟਾਰਟ ਕਰਿਓ, ਮਤਲਬ 3-3 ਸੈੱਟ ਤੋਂ ਸਟਾਰਟ ਕਰਿਓ। ਸੋ ਇਹੀ ਗੱਲਾਂ ਨੇ। ਇੱਕ ਨਾ ਮਿਥ ਹੈ ਵੀ ਆਪਣੇ ਇੰਜੈਕਸ਼ਨ ਲੱਗਿਆ ਸੀ ਤਾਂ ਆਪਣੇ ਦਰਦ ਹੁੰਦਾ, ਨਹੀਂ, ਰੀੜ੍ਹ ਦੀ ਹੱਡੀ ਪਿੱਛੋਂ ਸਿੱਧੀ ਹੋ ਜਾਂਦੀ ਆ, ਇਸੇ ਕਰਕੇ ਆਪਣੇ ਬਾਅਦ 'ਚ ਕਸਰਤਾਂ ਨਹੀਂ ਕਰਦੇ, ਇਸੇ ਕਰਕੇ ਆਪਣੇ ਦਰਦ ਹੁੰਦਾ ਰਹਿੰਦਾ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਮਾਨਦਾਰੀ ਨਾਲ ਇਹ ਕਸਰਤਾਂ ਕਰੋਗੇ, ਜਿਹੜਾ ਤੁਹਾਡੇ ਲੱਕ 'ਚ ਦਰਦ ਹੈ ਐਪੀਡਿਊਰਲ ਕਰਕੇ, ਇੰਜੈਕਸ਼ਨ ਲੱਗਣ ਕਰਕੇ, ਉਹ ਬਹੁਤ ਜਲਦੀ ਜਾਣ ਵਾਲਾ ਹੈ। ਅਗਰ ਸਾਡੀਆਂ ਕਸਰਤਾਂ ਤੁਸੀਂ ਵੀਡੀਓ ਦੇਖ ਕੇ ਸ਼ੁਰੂ ਕੀਤੀਆਂ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਅਗਰ ਤੁਹਾਨੂੰ ਆਰਾਮ ਆਇਆ ਤਾਂ ਵੀ ਦੱਸਿਓ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਔਰ ਸਤਿ ਸ਼੍ਰੀ ਅਕਾਲ।